ਰਾਜੀਵ ગાંધી ਦੇ ਕਾਤਲ ਉਹ ਤਾਂ ਦੇਸ਼ ਦਾ ਪ੍ਰਧਾਨ ਮੰਤਰੀ ਸੀ ਉਹਨੂੰ ਤਾਂ ਛੱਡ ਦਿੱਤਾ ਜਾਂਦਾ ਤੇ ਇੱਥੇ ਜਿਨ੍ਹਾਂ ਨੇ ਸਜ਼ਾ ਕੱਟ ਲਈ ਜਿਨ੍ਹਾਂ ਨੇ 28 ਸਾਲ ਦੀ ਸਜ਼ਾ ਕੱਟ ਲਈ ਕਾਲ ਕੋਠੀ ਇੱਥੇ ਉਹਨਾਂ ਨੂੰ ਨਹੀਂ ਕੀਤਾ ਸੋ ਐਸ ਕਰਕੇ ਮੈਂ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਬੇਨਤੀ ਕਰਦਾ ਹਾਂ ਕਿ ਇਹ ਭਾਵਨਾ ਨੂੰ ਸਭ ਕੌਮ ਦੀ ਸਮਝਣ ਤੇ ਭਾਵਨਾ ਨੂੰ ਸਮਝ ਕੇ ਹੀ ਫੈਸਲਾ ਲਿੱਤਾ ਜਾਏ ਹਰ ਸਾਲ ਮੰਗੋ ਸਿੱਖ ਕੌਮ ਸਾਹਿਬ ਜੀ ਨਦੀ ਸ਼ਹਾਦਤ ਨੂੰ ਨਮਸਕਾਰ ਕਰਨ ਵਾਸਤੇ ਸਿਰ ਚ ਕੌਣ ਵਾਸਤੇ ਲੱਖਾਂ ਦੀ ਗਿੰਦੀ ਚ ਸੰਗਤ ਇੱਥੇ ਇਕੱਠੀ ਹੁੰਦੀ ਹੈ ਆ ਜਿਹੜੇ ਦਿਨ ਹੈ ਬੜੇ ਸਿੱਖ ਕੌਮ ਵਾਸਤੇ ਬੜੇ ਦੁੱਖ ਦੇ ਦਿਨ ਹੈ ਤੋਂ ਅਸੀਂ ਵੀ ਅੱਜ ਐਸ ਪਾਰਟੀ ਸ਼ੋਮਨੀ ਕਲਤਲੇ ਪ੍ਰਧਾਨ ਹਰ ਸਾਲ ਵਾਂਗੂ ਅੱਜ ਆ ਗੌਰ ਸਭ ਆਏ ਹੈ ਸਿਰ ਚ ਕੌਣ ਵਾਸਤੇ ਤੇ ਮੈਂ ਤਾਂ ਬੇਨਤੀ ਕਰਦਾ ਸਾਰੀ ਕੌਮ ਨੂੰ ਕਿ ਆ ਦਿਨਾਂ ਚ ਆਪਾਂ ਸ਼ਹਾਦਤ ਜੋ ਹੋਈ ਹੈ ਉਸ ਪਰ ਅਰਦਾਸ ਬੇਨਤੀਆਂ ਕਰੀਏ ਕਿ ਕੌਮ ਨੂੰ ਬਲ ਬਖਸ਼ ਜਿਹੜੀ ਖੁਸ਼ੇ ਕੌਮ ਹੈ ਇੱਕ ਛੋਟੀ ਨਵੀਂ ਕੌਮ ਹੈ ਜਿੰਤੀ ਚ ਆਪਾਂ ਭਾਵੇਂ ਕੱਟ ਹੈ ਪਰ ਗੁਰੂ ਮਹਾਰਾਜ ਦੀ ਇਨੀ ਬਖਸ਼ਿਸ਼ ਹੈ ਕਿ ਜਿੱਥੇ ਵੀ ਆਪਾਂ ਬਸੇ ਆਪਾਂ ਚੜ੍ਹਦੀ ਕਲਾ ਚ ਹੈ ਮਿਹਨਤ ਕਰਕੇ ਆਪਾਂ ਆਪਣਾ ਵੀ ਨਾਂ ਕਮਾਇਆ ਤੇ ਕੌਮ ਦਾ ਵੀ ਨਾਮ ਰੋਸ਼ਨ ਕੀਤਾ ਸੋ ਸ਼੍ਰੋਮਣੀ ਕਾਲੀ ਦਲ ਜੋ ਇੱਕ ਕੌਮ ਦੀ ਇੱਕ ਆਵਾਜ਼ ਹੈ ਕੌਮ ਦਾ ਇੱਕ ਸੁਪਨਾ ਹੈ ਕੌਮ ਦੀ ਇੱਕ ਜਾਨ ਹੈ ਸ਼੍ਰੋਮਣੀ ਕਾਲੀ ਦਲ ਸਿਆਸੀ ਪਾਰਟੀ ਨਹੀਂ ਕਹਿ ਸਕਦੇ ਆਤਾ ਪੰਜਾਬੀਆਂ ਦੀ ਕੌਮ ਦੀ ਇੱਕ ਸੋਚ ਹੈ ਸ਼੍ਰੋਮਣੀ ਕਾਲੀ ਦਲ ਦੀ ਤਕੜਾ ਹੋਣਾ ਕੌਮ ਵਾਸਤੇ ਪੰਜਾਬੀਆਂ ਵਾਸਤੇ ਬਹੁਤ ਜ਼ਰੂਰੀ ਹੈ ਝੰਡਰ ਸਾਹਿਬ ਨੂੰ ਤੇ ਉਹਨਾਂ ਦੀ ਟੀਮ ਜੋ ਸਾਡੇ ਯੂਥ ਕਾਲੀਗਲ ਦੇ ਪ੍ਰਧਾਨ ਹੈ ਮੈਂ ਇਹਨਾਂ ਨੂੰ ਬਹੁਤ ਬਧਾਈ ਦੇਣਾ ਜਦੋਂ ਦੀ ਉਹ ਪ੍ਰਧਾਨ ਬਣੇ ਹੈ ਦਿਨ ਰਾਤ ਉਹ ਤੇ ਉਹਨਾਂ ਦੀ ਟੀਮ ਮਿਹਨਤ ਕਰ ਰਹੀ ਹੈ ਨੌਜਵਾਨਾਂ ਨੂੰ ਦਸਤਾਰ ਨਾਲ ਜੋੜਨਾ ਨੌਜਵਾਨਾਂ ਕਿ ਦਸਤਾਰ ਆਪਣੀ ਸ਼ਾਨ ਹੈ ਨੌਜਵਾਨਾਂ ਨੂੰ ਸਿੱਖੀ ਨਾਲ ਜੋੜਨਾ ਸਿੱਖੀ ਦੇ ਸਿਧਾਂਤਾਂ ਨਾਲ ਜੋੜਨਾ ਤੇ ਜੈ ਜੀ ਮੂਵਮੈਂਟ ਉਹਨਾਂ ਨੇ ਖੜੀ ਕੀਤੀ ਹੈ ਮੈਂ ਮੈਨੂੰ ਬੜਾ ਮਾਣ ਹੈ ਕਿ ਐਜ਼ ਅ ਕਾਲੀਦਾਰ ਪ੍ਰੈਜ਼ੀਡੈਂਟ ਮੈਂ ਉਹਨਾਂ ਨੂੰ ਵਧਾਈ ਵੀ ਦੇਣਾ ਚਾਹਣਾ ਤੇ ਮੈਂ ਚਾਹਣਾ ਹੈ ਕਿ ਆ ਮੂਵਮੈਂਟ ਹਰ ਜਗ੍ਹਾ ਤੇ ਅੱਜ ਉਮੜ ਜਾਏ ਹਰ ਜ਼ਿਲੇ ਚ ਹਰ ਤਹਿਸੀਲ ਚ ਹਰ ਬਲੌਕ ਹਰ ਪਿੰਡ ਚ ਆ ਜਿਹੜੀ ਆਪਣੀ ਮੂਵਮੈਂਟ ਸ਼ੁਰੂ ਕੀਤੀ ਹੈ ਦਸਤਾਰ ਦੀ ਆ ਆਪਾਂ ਨੂੰ ਲੱਗੂਗਾ ਕਿ ਨੌਜਵਾਨ ਇਹ ਜਿਹਨਾਂ ਨੇ ਪਹਿਲੀ ਵਾਰ ਅੱਜ ਦਸਤਾਰ ਸਜਾਈ ਹੈ ਤੇ ਦਸਤਾਰ ਦੀ ਅਹਿਮੀਤ ਸਮਝ ਆਈ ਹੈ ਉਹਨਾਂ ਨੂੰ ਦਸਤਾਰ ਦੀ ਅਹਿਮੀਤ ਕੀ ਹੈ ਕੀ ਲੱਗਦਾ ਵੀ ਅਜੇ ਹੀ ਗਰਾਊਂਡ ਲੈਵਲ ਉੱਤੇ ਜਾ ਕੇ ਕਿਦਾਂ ਛੋਟੇ ਸਾਹਿਬਜ਼ਾਦਾ ਨੇ ਇਸ ਦਸਤਾਰ ਕਰਕੇ ਹੀ ਆਪਣੀ ਜਾਨ ਸ਼ਹਾਦਤ ਦਿੱਤੀ ਨਾ ਆਪਣੇ ਗੁਰੂਆਂ ਨੇ ਜੋ ਆਪਣੀ ਦਸਤਾਰ ਦਿੱਤੀ ਆਪਣੀ ਪਛਾਣ ਹੈ ਕੌਮ ਦੀ ਪਛਾਣ ਹੈ ਤੇ ਇਹ ਦਸਤਾਰ ਆਪ ਨੂੰ ਤਾਕਤ ਦਿੰਦੀ ਹੈ ਆਪਣੀ ਪਛਾਣ ਦਿੰਦੀ ਹੈ ਸਾਰਾ ਕੁਝ ਆਪਣਾ ਦਸਤਾਰ ਹੈ ਤਾਂ ਇਸ ਕਰਕੇ ਆ ਮੂਮੈਂਟ ਆਪਾਂ ਨੂੰ ਘਰ ਘਰ ਤੱਕ ਲੈ ਕੇ ਜਾਣੀ ਚਾਹੀਦੀ ਸਰ ਅਮਿਤ ਸ਼ਾਹ ਦੇ ਬਿਆਨ ਨੂੰ ਕਿਸ ਤਰੀਕੇ ਦੇ ਨਾਲ ਦੇਖਦੇ ਹੋ ਜਿਸ ਤੱਕ ਬਣਦੀ ਸੀਗਾ ਬਾਰੇ ਦੇਖੋ ਜਿਹੜਾ ਬਿਆਨ ਦਿੱਤਾ ਗਿਆ ਹੈ ਮੈਂ ਉਹਦੇ ਬਾਰੇ ਕਰਨਾ ਚਾਹਣਾ ਹੈ ਕਾਨੂੰਨ ਆਹ ਕਹਿੰਦਾ ਹੈ ਕਿ ਜੇ ਕਿਸੇ ਦਾ ਹੁਣ ਦਿੱਲੀ ਚ ਕਤਲਿਆਮ ਹੋਏ 84 ਦੇ ਅੰਦਰ ਕਤਲਿਆਮ ਹੋਆ ਕਾਨੂੰਨ ਕੀ ਕਹਿੰਦਾ ਹੈ ਕਿ ਉਹ ਦੋਸ਼ੀਆਂ ਨੂੰ ਫੜਿਆ ਜਾਏ ਤੇ ਦੋਸ਼ੀਆਂ ਨੂੰ ਅੰਦਰ ਕੀਤਾ ਜਾਏ ਲੱਖਾਂ ਲੋਕ ਮਾਰੇ ਗਏ ਹਲੇ ਤੱਕ ਕੋਈ ਵੀ ਬੰਦਾ ਫੜਿਆ ਨਹੀਂ ਗਿਆ ਹਰ ਰੋਜ਼ ਅਜੇ ਘਟਨਾ ਹੋ ਰਹੀਆਂ ਆਪਣੇ ਗੁਰੂ ਘਰਾਂ ਤੇ ਹਮਲੇ ਹੋ ਰਿਹਾ ਜਿਹੜੀ ਆ ਗੱਲ ਕਰ ਰਹੇ ਅਸੀਂ ਕਰ ਰਹੇ ਹਾਂ ਅਸੀਂ ਇਨਸਾਫ ਦੀ ਹਿਊਮਨ ਰਾਈਟਸ ਦੀ ਗੱਲ ਕਰ ਰਹੇ ਹਾਂ ਜਿਨ੍ਹਾਂ ਨੇ ਉਸ ਸਮੇਂ ਚ ਆ ਕੇ ਇਮੋਸ਼ਨਲ ਹੋ ਕੇ ਲੋਕਾਂ ਨੇ ਕਿਉਂਕਿ ਦਰਬਾਰ ਸਾਹਿਬ ਤੇ ਹਮਲਾ ਕੀਤਾ ਗਿਆ ਹਜ਼ਾਰਾਂ ਲੱਖਾਂ ਭੈਣ ਭਰਾਵਾਂ ਤੇ ਨੂੰ ਕਤਲ ਕੀਤਾ ਗਿਆ ਆਪਣੇ ਆਪਣੇ ਪਿਓ ਮਾਂ ਸਾਹਮਣੇ ਮਾਰੇ ਗਏ ਉਨਾ ਚ ਇੱਕ ਮੋਸ਼ਨ ਜਾਗੇ ਜੇ ਦਰਬਾਰ ਸਾਹਿਬ ਤੇ ਹਮਲਾ ਹੋ ਗਿਆ ਤੇ ਮੋਸ਼ਨ ਤੇ ਜਾਗ ਨਹੀਂ ਜਾਗਣੇ ਤਾਂ ਜਦੋਂ ਮੋਸ਼ਨ ਜਾਗ ਗਏ ਤੇ ਲੋਕਾਂ ਨੇ ਕਦਮ ਚੁੱਕੇ ਉਹ ਜਿਹੇ ਲੋਕ ਹੈ ਉਹ ਕਹਿ ਰਹੇ ਅਸੀਂ ਕਦਮ ਚੁੱਕੇ ਹੈ ਅਸੀਂ ਉਹਦੀਆਂ ਸਜ਼ਾ ਵੀ ਪੂਰੀ ਕਰ ਲਈਆਂ ਜੇ ਕੋਈ ਇੱਥੇ ਕਤਲ ਦੀ ਸਜ਼ਾ ਉਮਰ ਕੈਦ ਹੈ ਉਮਰ ਕੈਦ ਜੋ ਆਪਣੇ ਪੰਜਾਬ ਚ ਹੈ 15 ਸਾਲ ਹੈ ਇੱਥੇ ਤਾਂ 28 ਸਾਲ ਹੋ ਗਏ ਸੋਕ ਆਤ ਆਪਣਾ ਇਨਸਾਫ ਦੀ ਗੱਲ ਕਰ ਰਹੇ ਅਸੀਂ ਅਸੀਂ ਜੋ ਗੱਲ ਕਰ ਰਹੇ ਆ ਅਸੀਂ ਹਿਊਮਨ ਰਾਈਟਸ ਦੀ ਗੱਲ ਕਰ ਰਹੇ ਆ ਸਾਫ ਦੀ ਗੱਲ ਕਰ ਰਹੇ ਆ ਭਾਵ ਐਂ ਕੌਮ ਦੀ ਭਾਵਨਾ ਦੀ ਕੰਮ ਕਰ ਰਹੇ ਆ ਐ ਨਹੀਂ ਹੋ ਸਕਦਾ ਕਿ ਇੰਦਰਾ ਆਪਣਾ ਰਾਜੀਵ ગાંધી ਦੇ ਕਾਤਲ ਉਹ ਤਾਂ ਦੇਸ਼ ਦਾ ਪ੍ਰਧਾਨ ਮੰਤਰੀ ਸੀ ਉਹਨੂੰ ਤਾਂ ਛੱਡ ਦਿੱਤਾ ਜਾਂਦਾ ਤੇ ਇੱਥੇ ਜਿਨ੍ਹਾਂ ਨੇ ਸਜ਼ਾ ਕੱਟ ਲਈ ਜਿਨ੍ਹਾਂ ਨੇ 28-22 ਸਾਲ ਦੀ ਸਜ਼ਾ ਕੱਟ ਲਈ ਕਾਰ ਕੋਠੀ ਕਿੱਥੇ ਉਹਨਾਂ ਨੂੰ ਨਹੀਂ ਕੀਤਾ ਤੋ ਐਸ ਕਰਕੇ ਮੈਂ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਬੇਨਤੀ ਕਰਦਾ ਕਿ ਇਹ ਭਾਵਨਾ ਨੂੰ ਕੌਮ ਦੀ ਸਮਝਣ ਤੇ ਭਾਵਨਾ ਨੂੰ ਸਮਝ ਕੇ ਹੀ ਫੈਸਲਾ ਲਿੱਤਾ ਜਾਏ ਫੋਰ ਐਗਜ਼ਾਮਪਲ ਮੈਂ ਦੱਸਾਂ ਕਈ ਬਾਰ ਆਪਾਂ ਨੈਸ਼ਨਲ ਹਾਈਵੇ ਬਲੌਕ ਕਰ ਲਨੇ ਆ ਨੈਸ਼ਨਲ ਹਾਈਵੇ ਮ ਲੋਕੀ ਮੋਸ਼ਨ ਆ ਜਾਂਦੇ ਕੁਝ ਹਾਦਸਾ ਹੁੰਦਾ ਨੈਸ਼ਨਲ ਹਾਈਵੇ ਬਲੌਕ ਕਰ ਲਨੇ ਆ ਬਲੌਕ ਕਰਨ ਦਾ ਮਤਲਬ ਤੁਸੀਂ ਉਹਦੇ ਪਰਚਾ ਹੋਊਗਾ ਆਪਾਂ ਪਰਚਾ ਨਹੀਂ ਦਿੰਦੇ ਸਰਕਾਰ ਨਹੀਂ ਦਿੰਦੀ ਪਰਚਾ ਕਿਉਂ ਉਹ ਦੇਖਦੇ ਆ ਕਿ ਹਾਲਾਤ ਦੇਖਦੇ ਆ ਕਿ ਆ ਮੋਸ਼ਨਸ ਕਰਕੇ ਹੋਇਆ ਹੈ ਇਸ ਕਰਕੇ ਉਹ ਨਹੀਂ ਦਿੰਦੇ ਤੇ ਉਸ ਕਰਕੇ ਮੈਂ ਬੇਨਤੀ ਕਰਨਾ ਚਾਹਣਾ ਉਹਨਾਂ ਨੂੰ ਕਿ ਸਿੱਖ ਕੌਮ ਦੀ ਭਾਵਨਾ ਸਮਝ ਕੇ ਫੈਸਲਾ ਕਰੇ ਪਰ ਤੂੰ ਹੁਣ ਤਾਂ ਕਦੀ ਦਾ ਕੋਈ ਨਹੀਂ ਥੱਲੇ ਕਮੇਟੀ ਬਣੀ ਹੈ ਜੀ ਉਹ ਆਪਣੇ ਜੋ ਕਮੇਟੀ ਫੈਸਲਾ ਕਰਦੀ ਰਹੂਗੀ ਸਹੀ ਟਾਈਮ ਤੇ ਜੋ ਉਹ ਇਸ طرف ਫੈਸਲਾ ਕਰੂਗੀ ਜਾਂ ਜੋ ਖਦੇਸ਼ ਦੇਊਗੀ ਅਸੀਂ ਉਹਦੇ ਤੋਂ ਬਹੁਤ ਚੰਗਾ ਸਰ ਅਰਵਿੰਦ ਕੇਜਰੀਵਾਲ ਈਡੀ ਕੋਲ ਬਾਰ ਬਾਰ ਬੁਲਾਉਣ ਦੇ ਬਾਬਤ ਨਹੀਂ ਜਾ ਰਹੇ ਬਸੰਨਾ ਕੋਈ ਨਾ ਕੋਈ ਘਟ ਰਹੇ ਨੇ ਜਦ ਕਿ ਵਿਕਰਮਜੀਤ ਮਜੀਠੀਆ ਨੂੰ ਦੁਬਾਰਾ ਨੋਟਿਸ ਦੇਖੋ ਜਿਵੇਂ ਲੁਕਦਾ ਫਿਰਦਾ ਨਾ ਬੰਦਾ ਜਿਹੜਾ ਦੋਸ਼ੀ ਹੋਏ ਜਿਹਨੂੰ ਡਰ ਹੋਏ ਕਿ ਮੈਨੂੰ ਫੜਿਆ ਨਾ ਜਾਏ ਜਿਹਨੇ ਜਿਹਦੇ ਮਨ ਚ ਚੋਰੀ ਹੋਏ ਨਾ ਉਹੀ ਭਜਦਾ ਹੈ ਉਹ ਜਾਣ ਕੇ ਭਜਦਾ ਕਿਉਂ ਮੈਂ ਪੰਜਾਬ ਚ ਮੈਂ ਜਾਮ ਭਜ ਗਿਆ ਕਿਉਂ ਮੇਰੀ ਇੱਥੇ ਸਰਕਾਰ ਹੈ ਮੇਰੀ ਪੁਲਿਸ ਹੈ ਮੈਨੂੰ ਬਚਾ ਲੂਗੀ ਜੇ ਹਿੰਮਤ ਹੈ ਤਾਂ ਜਾ ਇੱਡੀ ਕੋਲੇ ਵੱਤ ਵੱਤ ਕੀ ਆ ਦੋ ਦਿਨ ਰੱਖ ਲੈਣਗੇ ਮੇਰੇ ਤੇ ਵੀ ਝੂਠਾ ਗੈਸ ਕੀਤਾ ਸੀ ਮੇਰੇ ਫਾਦਰ ਤੇ ਵੀ ਝੂਠਾ ਗੈਸ ਕੀਤਾ ਸੀ ਭੱਜੇ ਸੀ ਅਸੀਂ ਸਿੱਧੇ ਗੈਹ ਕੋਰਟ ਚ ਗਏ ਅਸੀਂ ਤੇ ਗੈਹ ਪੇਸ਼ ਹੋਏ ਤੁਹਾਨੂੰ ਭਾਵੇਂ ਉਹਨਾਂ ਨੇ ਟੈਂਪਰਰੀ ਦੋ ਹਫਤਾ 10 ਦਿਨ ਜੇਲ੍ਹ ਭੇਤ ਤੱਕ ਚਲੇ ਗਏ ਪਰ ਅੰਸਾਰ ਸਾਨੂੰ ਕਾਨੂੰਨ ਤੇ ਵਿਸ਼ਵਾਸ ਸੀ ਕਿ ਰੇਸ਼ ਦੇ ਅਦਾਲਤ ਨੇ ਸਾਡੇ ਹੱਕ ਚ ਫੈਸਲਾ ਦਿੱਤਾ ਡਰਦੇ ਕਿਉਂ ਆ